ਦਾਸ ਇਹਨਾਂ ਕੋਲੇ ਪੜ੍ਹਿਆ। ਇਹ ਵੀ ਮਹਾਂਪੁਰਸ਼ ਨੇ, ਸੰਤ ਨੇ, ਮਹਾਰਾਜ ਦੀ ਕਿਰਪਾ ਬੜੀ ਆ। ਸ਼ੁਰੂ ਤੋਂ ਲੈ ਕੇ ਗੁਰੂ ਸਾਹਿਬ ਦੀ ਕਿਰਪਾ ਬਹੁਤ ਹੈ। ਕੱਪੜਿਆਂ ਨਾਲ ਕੋਈ ਨਹੀਂ, ਕੱਪੜੇ ਕੋਈ ਜਿੱਦਾਂ ਦੇ ਮਰਜ਼ੀ ਪਾ ਲੇ, ਚੋਲਾ ਪਾ ਲੇ, ਪਰ ਮਹਾਰਾਜ ਦੀ ਬੜੀ ਕਿਰਪਾ ਨਿਤਨੇਮੀ ਨੇ ਸਾਨੂੰ ਇਹਨਾਂ ਨੇ ਜੋੜਿਆ। ਸੋ ਜਿਹੜੀ ਬੇਨਤੀ ਹੈ ਵੀ ਚੁੱਪ ਦਾ ਦਾਨ ਬਖਸ਼ੋ ਗੁਰਮੁਖ ਪਿਆਰਿਓ, ਹੋਰਾ ਆਵਾਜ਼ ਨਾ ਆਵੇ, ਕਿਉਂ ਮਨ ਜਿਹੜਾ ਨਾ ਕੁਝ ਸਮਾਂ ਹੀ ਰਹਿ ਗਿਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਵੀ ਦਸ ਪੰਦਰਾਂ ਮਿੰਟ ਬਾਬਾ ਜੀ ਨੇ ਬੇਨਤੀਆਂ ਤੁਹਾਨੂੰ ਕਰਨੀਆਂ ਨੇ, ਗੁਰੂ ਸਾਹਿਬ ਦੇ ਨਾਲ ਜੋੜਨ ਦੀ ਖੇਚਲਾ ਕਰਨੀ ਹੈ। ਸੋ ਗੁਰਮੁਖ ਪਿਆਰਿਓ, ਮਨ ਜਦੋਂ ਅਸੀਂ ਜੋੜਦੇ ਹਾਂ ਨਾ ਗੁਰਮੁਖ ਪਿਆਰਿਓ, ਇੱਧਰ ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਇਹ ਸਮਾਂ ਆਇਆ ਗੁਰਮੁਖ ਪਿਆਰਿਓ, ਬਲੀ ਕੰਧਾਰੀ ਦੀਆਂ ਅੱਖਾਂ ਟੱਟੀਆਂ ਰਹਿ ਗਈਆਂ ਵੀ ਮੈਂ ਤਾਂ ਸੋਚਦਾ ਸੀ ਵੀ ਮੇਰੇ ਤੋਂ ਵੱਡਾ ਕੋਈ ਹੋਰ ਹੈ ਹੀ ਕੋਈ ਨਹੀਂ, ਮੈਂ ਤਾਂ ਉਹਦੇ ਮਨ ਦੇ ਵਿੱਚ ਏਦਾਂ ਸੋਚੀ ਬੈਠਾ ਸਾਂ। ਪਰ ਪਿਆਰਿਓ ਫਿਰ ਕਹਿੰਦਾ ਇਹ ਵੀ ਮੈਨੂੰ ਬਖਸ਼ ਲਓ ਮਹਾਰਾਜ, ਤੂੰ ਦਾਤਾ ਬਖਸ਼ਣਹਾਰ, ਬਖਸ਼ ਗਣਾਈਆਂ, ਤੁਸੀਂ ਦਾਤੇ ਹੋ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਮੈਨੂੰ ਬਖਸ਼ ਲਓ। ਚਰਨਾਂ ਤੇ ਦੱਸਦੇ ਆ, ਨਮਸਕਾਰ ਕੀਤੀ, ਮੱਥਾ ਟੇਕਿਆ। ਇਹਨੂੰ ਕਹਿੰਦੇ ਆ ਜਿਹਦੇ ਤੇ ਪਾਤਸ਼ਾਹ ਗੁਰੂ ਨਾਨਕ ਦੀ ਨਜ਼ਰ ਪਈ ਆ, ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ, ਦਰ ਮੰਗਣ ਭੇਖਣਾ ਆਇਂਦਾ। ਗੁਰਬਾਣੀ ਕਹਿ ਰਹੀ ਹੈ ਕਈਆਂ ਨੂੰ ਜਲ ਤੇ ਥਲ ਕਰ, ਸੇਮ ਪੰਕਤੀਆਂ ਨੇ, ਸੇਮ ਅਰਥ ਨੇ ਗੁਰਮੁਖ ਪਿਆਰੇ ਦੋਵਾਂ ਪੰਕਤੀਆਂ ਦੇ। ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮੇਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜ੍ਹੇ ਆਕਾਸ਼ ਗਿਰਾਵੇ, ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭੇਖਾਰੀ, ਖਲ ਮੂਰਖ ਤੇ ਪੰਡਤ ਕਰਬੂ, ਪੰਡਤ ਤੇ ਮੁਖਧਾਰੀ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਣ ਤੇ ਜੋ ਨਾਰੀ। ਇਹ ਸ਼ਬਦ ਨੇ ਗੁਰਮੁਖ ਪਿਆਰਿਓ, ਜਦੋਂ ਅਸੀਂ ਇਹਨਾਂ ਨੂੰ ਵਿਚਾਰਾਂਗੇ, ਮਹਾਰਾਜ ਕਹਿੰਦੇ ਇੱਕ ਸਕਿੰਟ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੋ ਮਰਜ਼ੀ ਕਰ ਸਕਦੇ। ਨਿਰੰਕਾਰ ਜਗ ਮੈਂ ਪਰਵਰਿਓ, ਨਿਰੰਕਾਰ ਦਾ ਰੂਪ ਪਾਤਸ਼ਾਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਲ ਤੇ ਥਲ ਕਰ ਸਕਦੇ ਨੇ। ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ, ਮਿਹਰਾਂ ਦੇ ਦਾਤੇ ਨੇ। ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼, ਪਤਾ ਲੱਗਦਾ ਇੱਕ ਮਿੰਟ ਦੇ ਵਿੱਚ ਹਨੇਰੀ ਆ ਜਾਂਦੀ ਆ, ਇੱਕ ਮਿੰਟ ਦੇ ਵਿੱਚ ਤੂਫਾਨ ਆ ਜਾਂਦਾ, ਮੀਂਹ ਆ ਜਾਂਦਾ। ਲਿਆਉਣਾ ਥੋੜੀ ਆ ਕਿਸੇ ਨੇ, ਲਿਆਉਣਾ ਥੋੜੀ ਆ। ਪਾਤਸ਼ਾਹ ਜੋ ਮਰਜ਼ੀ ਕਰ, ਉਹਦੀ ਰਜ਼ਾ ਹੈ ਅਕਾਲ ਪੁਰਖ ਪਰਮਾਤਮਾ ਦੀ, ਜਲ ਤੇ ਥਲ ਕਰ ਸਕਦੇ ਆ। ਕਿੰਨਾ ਹੀ ਕਈਆਂ ਥਾਵਾਂ ਤੇ ਮੀਂਹ, ਝੱਖੜ, ਹਨੇਰ, ਬਾਹਰਲੇ ਮੁਲਕ ਕੀ ਕੁਝ ਹੋ ਜਾਂਦਾ ਗੁਰਮੁਖ ਪਿਆਰਿਓ। ਨਿਰੰਕਾਰ ਦੀ ਜੋਤ ਗੁਰੂ ਨਾਨਕ ਪਾਤਸ਼ਾਹ ਸੱਚੇ ਪਾਤਸ਼ਾਹ ਭੁੱਲੇ ਭਟਕਦਿਆਂ ਨੂੰ ਰਾਹੇ ਪਾਉਣ ਵਾਸਤੇ ਕੁਰਾਹਿਆਂ ਨੂੰ ਰਾਹੇ ਪਾ ਦਿੱਤਾ ਪਾਤਸ਼ਾਹ ਦੀ। ਸਾਡੇ ਕੋਲੇ ਕੀ ਦੇ ਕੇ ਗਏ ਆ? ਪੜ੍ਹੇ ਹੋ ਸਾਰੇ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ।
ਜਿਨ੍ਹਾਂ ਨੇ ਇਸ ਖਜ਼ਾਨੇ ਨੂੰ ਪਾਇਆ, ਜਿਨ੍ਹਾਂ ਨੇ ਇਸ ਖਜ਼ਾਨੇ ਵਿੱਚ ਵਿਚਰਿਆ, ਡੂੰਘਾਈ 'ਚ ਗਏ ਆ, ਬਹੁਤ ਸਾਰੀ ਗੁਰਬਾਣੀ ਦੀ ਵਿਚਾਰਧਾਰਾ ਨੂੰ ਲੈ ਕੇ ਤੁਰੇ ਆ ਤੇ ਉਹਨਾਂ ਨੇ ਸਭ ਕੁਝ ਪਾਇਆ। ਤੇ ਇੱਥੇ ਪਿਆਰਿਓ ਮੱਥਾ ਜਦੋਂ ਟੇਕਿਆ ਬਲੀ ਕੰਧਾਰੀ ਨੇ, ਪਾਤਸ਼ਾਹ ਤੁਸੀਂ ਬਖਸ਼ਣਹਾਰ ਹੋ, ਤੁਸੀਂ ਕਿਰਪਾ ਰੱਖਿਓ। ਤੇ ਅਸੀਂ ਵੀ ਬਖਸ਼ੇ ਜਾ ਸਕਦੇ ਹਾਂ, ਅਸੀਂ ਵੀ ਬਖਸ਼ੇ ਜਾ ਸਕਦੇ ਹਾਂ ਪਾਤਸ਼ਾਹ ਦੀ ਬਾਣੀ ਪੜ੍ਹ ਕੇ, ਸੁਣ ਕੇ। ਜੋ ਆਪਾਂ ਪਹਿਲਾਂ ਪੜ੍ਹਦੇ ਸੀ ਨਾ, ਹਿਰਦੈ ਨਾਮ ਵਸਾਇਓ ਘਰ ਬੈਠੇ, ਘਰਾਂ 'ਚ ਰਹਿ ਕੇ ਨਾਮ ਜਪ ਕੇ ਅਸੀਂ ਵੀ ਪਰਮਾਤਮਾ ਨੂੰ ਪਾ ਸਕਦੇ ਹਾਂ। ਗਣਕਾ ਪਾਪਣ ਸੀ ਗੁਰਮੁਖ ਪਿਆਰਿਓ ਤਰ ਗਈ, ਗੁਰਬਾਣੀ ਦਾ ਓਟ ਆਸਰਾ ਲਿਆ, ਪਾਤਸ਼ਾਹ ਦੀ ਨਜ਼ਰ ਪਈ। ਅਜਾਮਲ ਪਾਪੀ ਜੱਗ ਜਾਣੇ, ਕਹਿੰਦੇ ਦੁਨੀਆ ਹੀ ਜਾਣਦੀ ਸੀ, ਸਾਰੀ ਦੁਨੀਆ ਕਹਿੰਦੀ ਸੀ ਪਾਪੀ ਆ ਬੜਾ ਵੱਡਾ, ਪਰ ਪਾਤਸ਼ਾਹ ਨੇ ਭਲਾ ਕਰ ਦਿੱਤਾ। ਅਜਾਮਲ ਪਾਪੀ ਜੱਗ ਜਾਣੇ, ਇੱਕ ਨਿਮਖ ਮਾਹਿ ਨਿਸਤਾਰਾ, ਨਿਮਖ ਮਾਹਿ ਨਿਸਤਾਰਾ, ਨਿਮਖ ਦੇ ਵਿੱਚ ਜਿਹਨੂੰ ਮਹਾਰਾਜ ਕਹਿੰਦੇ ਕਿਣਕਾ ਇੱਕ ਜਿਸ ਜੀ ਵਸਾਵੈ ਤਾ ਕੀ ਮਹਿਮਾ। ਸੁਖਮਨੀ ਸਾਹਿਬ ਤਾਂ ਮੇਰੇ ਖਿਆਲ ਵੀ ਹਰੇਕ ਬੀਬੀਆਂ ਪੜ੍ਹਦੀਆਂ ਨੇ, ਆਵਾਜ਼ ਕਈ ਵਾਰੀ ਆਉਂਦੀ ਹੁੰਦੀ ਹੈ, ਮੇਰੇ ਖਿਆਲ ਬੁੱਧਵਾਰ ਖਰੇ ਐਤਵਾਰ ਪੜ੍ਹਦੇ ਹੋ ਤੁਸੀਂ, ਇਹਨਾਂ ਮੇਰੇ ਧਿਆਨ 'ਚ ਪੜ੍ਹਦੇ ਹੋ ਤੁਸੀਂ। ਤੇ ਮਹਾਰਾਜ ਕੀ ਕਹਿੰਦੇ ਨੇ? ਕਿਣਕਾ ਏਕ, ਇੱਕ ਕਿਣਕਾ ਵੀ ਜਿਹਦੇ ਹਿਰਦੇ ਵਿੱਚ ਵਸ ਗਿਆ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਸੋ ਆਓ ਉਦਾਹਰਨਾਂ ਰੂਪ ਵਿੱਚ ਪੜ੍ਹ ਕੇ ਨਾਲ ਹੀ ਆਪਾਂ ਸਮਾਪਤੀ ਵਾਲੇ ਪਾਸੇ ਹੁੰਦੇ ਹਾਂ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ।
ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ। ਇੱਕ ਅੱਖਰ ਜਿਨ੍ਹਾਂ ਦੇ ਮਨ ਵਸਿਆ, ਜੀਵਨ ਨਿਹਾਲ ਹੋ ਗਿਆ।
ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ।
ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ। ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ,
ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ,
ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ।
ਗੁਰਬਾਣੀ ਦੇ ਬਚਨ, ਗੁਰਬਾਣੀ ਦੇ ਬਚਨ ਸਾਨੂੰ ਤਾਰ ਦਿੰਦੇ ਨੇ। ਮਹਾਂਪੁਰਖਾਂ ਦੇ ਬੋਲ ਜਿਹੜੇ ਤਾਰ ਦਿੰਦੇ ਨੇ। ਚੰਗੀ ਸੰਗਤ ਜਦੋਂ ਅਸੀਂ ਕਰਦੇ ਹਾਂ, ਸਾਨੂੰ ਬਚਨ ਤਾਰ ਦਿੰਦੇ ਨੇ ਗੁਰਮੁਖ ਪਿਆਰੇ। ਉਹ ਅਸੀਸਾਂ ਮਾਤਾ ਪਿਤਾ ਦੀਆਂ ਅਸੀਸਾਂ ਬੱਚਿਆਂ ਨੂੰ ਤਾਰ ਦਿੰਦੀਆਂ ਨੇ। ਸੋ ਇਸੇ ਤਰ੍ਹਾਂ ਹੀ ਗੁਰਮੁਖ ਪਿਆਰਿਓ, ਆਓ ਉੱਥੇ ਹੀ ਮਨ ਜੋੜ ਕੇ ਰੱਖਿਓ। ਪੰਜ ਮਿੰਟ। ਸੋ ਗੁਰਮੁਖ ਪਿਆਰਿਓ, ਮਨ ਜੋੜ ਕੇ ਰੱਖਿਓ। ਕੀ ਪੜ੍ਹ ਰਹੇ ਸੀ ਆਪਾਂ? ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ
ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਹੌਲੀ ਹੌਲੀ ਸਾਰੇ ਕਰਿਓ ਭਾਈ ਆਪਣਾ ਰਸਨਾ ਨੂੰ, ਰਸਨਾ ਨੂੰ ਗੁਰਮੁਖ ਪਿਆਰਿਓ ਸਾਰਿਆਂ ਨੇ ਪਵਿੱਤਰ ਕਰਨਾ। ਪੰਜ ਮਿੰਟ, ਪੰਜ ਮਿੰਟ ਰਸਨਾ ਤੋਂ ਬੋਲਣਾ ਸਾਰਿਆਂ ਨੇ। ਕਿਉਂ ਆਇਆ ਗਾਇਆ ਸਫਲ ਪ੍ਰੋਗਰਾਮ ਆਪਣਾ ਸਫਲ ਹੋ ਜਾਵੇ, ਲਾਹਾ ਪੂਰਾ ਪੂਰਾ ਲਿਆ ਜਾਵੇ, ਪੂਰਾ ਪੂਰਾ ਗੁਰਬਾਣੀ ਤੋਂ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ,
ਕਲ ਤਾਰਨ ਗੁਰੂ ਨਾਨਕ ਆਇਆ, ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ,
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ,
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ,
ਕਲ ਤਾਰਨ ਗੁਰੂ ਨਾਨਕ ਆਇਆ,
ਕਲ ਤਾਰਨ ਗੁਰੂ ਨਾਨਕ ਆਇਆ,
ਕਲ ਤਾਰਨ ਗੁਰੂ ਨਾਨਕ ਆਇਆ,
ਕਲ ਤਾਰਨ ਗੁਰੂ ਨਾਨਕ ਆਇਆ,
ਕਲ ਯੁਗ ਬਾਬੇ ਤਾਰਿਆ, ਕਲ ਯੁਗ ਬਾਬੇ ਤਾਰਿਆ,
ਬਾਬੇ ਤਾਰਿਆ,
ਕਲ ਯੁਗ ਬਾਬੇ ਤਾਰਿਆ, ਕਲ ਯੁਗ ਬਾਬੇ ਤਾਰਿਆ, ਕਲ ਯੁਗ ਬਾਬੇ ਤਾਰਿਆ,
ਕਲ ਯੁਗ ਬਾਬੇ ਤਾਰਿਆ, ਕਲਯੁਗ ਬਾਬੇ ਤਾਰਿਆ।
ਸਤਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ।
ਸਤਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ।
ਸਤਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ। ਸਤਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ।
ਸਤਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ। ਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਮਿੱਟੀ ਧੁੰਦ ਜਗ ਚਾਨਣ ਹੋਇਆ, ਮਿੱਟੀ ਧੁੰਦ ਜਗ ਚਾਨਣ ਹੋਇਆ।
ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ। ਕਿਉ ਕਰ ਸੂਰਜ ਨਿਕਲਿਆ, ਕਿਉ ਕਰ ਸੂਰਜ ਨਿਕਲਿਆ।
ਕਰ ਸੂਰਜ ਨਿਕਲਿਆ, ਕਿਉ ਕਰ ਸੂਰਜ ਨਿਕਲਿਆ।
ਹਰ ਛਪੇ ਅਨੇਰ ਪਲੋਆ, ਹਰ ਛਪੇ ਅਨੇਰ ਪਲੋਆ।
ਕਰ ਛਪੇ ਅੰਧੇਰ ਪਲੋਆ, ਕਰ ਛਪੇ ਅੰਧੇਰ ਪਲੋਆ।
ਕਰ ਛਪੇ ਅੰਧੇਰ ਪਲੋਆ, ਛਪੇ ਅੰਧੇਰ ਪਲੋਆ।
ਕਰ ਛਪੇ ਅੰਧੇਰ ਪਲੋਆ, ਕਰ ਛਪੇ ਅੰਧੇਰ ਪਲੋਆ।
ਸਿੰਘ ਮੁਕੇ ਮੇਰੇ ਗਾਵਲੇ, ਸਿੰਘ ਮੁਕੇ ਮੇਰੇ ਗਾਵਲੇ।
ਸਿੰਘ ਮੁਕੇ ਮੇਰੇ ਗਾਵਲੇ, ਸਿੰਘ ਮੁਕੇ ਮੇਰੇ ਗਾਵਲੇ।
ਪੰਨੀ ਜਾਏ ਨ ਤੀਰਥ ਰੋਆ, ਪੰਨੀ ਜਾਏ ਨ ਤੀਰਥ ਰੋਆ।
ਜਾਏ ਨਾ ਤੀਰਥ ਰੋਆ, ਪੰਨੀ ਜਾਏ ਨਾ ਤੀਰਥ ਰੋਆ।